ਮੈਂ ਰਚਨਾ, ਦਿਲ ਦਾ ਦਰਦ ਛੁਪਾ ਲੈਂਦਾ ਹਾਂ, ਦਿਲ ਦਾ ਦਰਦ ਛੁਪਾ ਲੈਂਦਾ ਹਾਂ, ਦਿਲ ਨੂੰ ਤਾਂ ਸਮਝਾ ਲੈਂਦਾ ਹਾਂ। ਦਿਲ ਦਾ ਦਰਦ ਛੁਪਾ ਲੈਂਦਾ ਹਾਂ, ਦਿਲ ਨੂੰ ਤਾਂ ਸਮਝਾ ਲੈਂਦਾ ਹਾਂ। ਅੱਖੀਆਂ ਕਰਨ ਜਦੋਂ ਗੁਸਤਾਖੀ, ਅੱਖੀਆਂ ਕਰਨ ਜਦੋਂ ਗੁਸਤਾਖੀ, ਚੋਰੀ ਨੀਰ ਵਹਾ ਲੈਂਦਾ ਹਾਂ। ਅੱਜ ਵੀ ਦਿਲ ਨੂੰ ਹੌਲ ਜਿਹੇ ਪੈਂਦੇ, ਅੱਜ ਵੀ ਦਿਲ ਨੂੰ ਹੌਲ ਜਿਹੇ ਪੈਂਦੇ, ਜਦ ਉਹਦੇ ਪਿੰਡ ਦੇ ਰਾਹ ਪੈਂਦਾ ਹਾਂ। ਮੇਰਾ ਗੀਤ ਕਿਸੇ ਨਹੀਂ ਗਾਉਣਾ, ਮੇਰਾ ਗੀਤ ਕਿਸੇ ਨਹੀਂ ਗਾਉਣਾ, ਆਪ ਮੁਹਾਰੇ ਗਾ ਲੈਂਦਾ ਹਾਂ। ਸਕੂਨ ਜਿਹਾ ਮਹਿਸੂਸ ਹੁੰਦਾ ਏ, ਸਕੂਨ ਜਿਹਾ ਮਹਿਸੂਸ ਹੁੰਦਾ ਏ, ਜਦ ਵੀ ਉਹਦਾ ਨਾਂ ਲੈਂਦਾ ਹਾਂ। ਭੁੱਲਦੇ ਕਿੱਥੇ ਧੜਕਣ ਵਰਗੇ, ਭੁੱਲਦੇ ਕਿੱਥੇ ਧੜਕਣ ਵਰਗੇ, ਜਿੰਨਾ ਚਿਰ ਸੰਧੂ ਸਾਹ ਲੈਂਦਾ ਹਾਂ, ਜਿੰਨਾ ਚਿਰ ਸੰਧੂ ਸਾਹ ਲੈਂਦਾ। ਧੰਨਵਾਦ ਜੀ।